ਉੱਥੋਂ ਹੋ ਕੇ ਆ ਰਹੇ ਹਾਂ ਜੀ। ਇਹਦੇ ਤਿੰਨੋਂ ਪਾਸੇ ਪਾਕਿਸਤਾਨ ਹੈ ਔਰ ਸਿਰਫ ਇੱਕ ਪਾਸੇ ਚੜ੍ਹਦਾ ਪੰਜਾਬ ਹੈ, ਬਾਕੀ ਲਹਿੰਦਾ ਪੰਜਾਬ ਹੈ। ਆ ਜਿੱਧਰ ਥੋੜੀ ਦੂਰ ਦੂਰ ਤੱਕ ਨਿਗਾਹ ਜਾਏਗੀ, ਤੁਹਾਨੂੰ ਸਾਰੇ ਪਾਸੇ ਪਾਣੀ ਪਾਣੀ ਨਜ਼ਰ ਆਉਂਦਾ ਜੀ। ਇਹ ਪਿੰਡ ਤਿੰਨ ਪਾਸ ਤਿੰਨ ਤਿੰਨ ਸਾਈਡਾਂ ਤੋਂ ਤਾਂ ਇਹ ਪਾਕਿਸਤਾਨ ਨਾਲ ਘਿਰਿਆ ਹੋਇਆ, ਬਟ ਚਾਰੋਂ ਹੀ ਪਾਸੇ ਜਿਹੜਾ ਹੈਗਾ ਉਹ ਪਾਣੀ ਨਾਲ ਘਿਰਿਆ ਹੋਇਆ। ਸੋ ਅਸੀਂ ਮੈਂ ਆ ਕੇ ਧਰਾਤਲ ਤੇ ਜੋ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਮੈਂ ਹਾਲਾਤ ਦੇਖੇ ਆ ਆਪਣੀਆਂ ਅੱਖਾਂ ਦੇ ਨਾਲ। ਜਿਹੜੀਆਂ ਇਹਨਾਂ ਦੀਆਂ ਲੋੜਾਂ ਸੀ, ਉਹ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਹਦਾਇਤਾਂ ਕੀਤੀਆਂ ਵੀ ਇਹਨਾਂ ਨੂੰ ਸੁੱਕਾ ਰਾਸ਼ਨ, ਮਵੇਸ਼ੀਆਂ ਵਾਸਤੇ ਜਿਹੜੀ ਇਹਨਾਂ ਨੂੰ ਜਿਹੜਾ ਹੈਗਾ ਉਹ ਖਲ ਚਾਹੀਦੀ ਆ ਔਰ ਜਿਹੜਾ ਸਾਈਲੇਜ ਜਿਹਨੂੰ ਅਸੀਂ ਕਹਿੰਦੇ ਆ ਚਾਰਾ ਚਾਹੀਦਾ, ਉਹ ਸਾਰਾ ਇਹਨਾਂ ਨੂੰ ਸ਼ਾਮ ਤੱਕ ਪਹੁੰਚਾਇਆ ਜਾਵੇ। ਮੇਰੇ ਆਉਣ ਦਾ ਮਕਸਦ ਤਾਂ ਇਹ ਹੈ ਵੀ ਮੈਨੂੰ ਦੱਸੋ ਪਿੰਡ 'ਚ ਆਪਾਂ ਨੂੰ ਕਿਹੜੀ ਚੀਜ਼ ਦੀ ਲੋੜ ਆ ਹੁਣ? ਮਵੇਸ਼ੀਆਂ ਲਈ ਚਾਰਾ ਹੈਗਾ?
ਸਾਨੂੰ ਹਾਂਜੀ ਜੀ, ਮੱਝਾਂ ਵਾਸਤੇ ਚਾਰਾ ਅੱਗੇ ਜੀ ਅਸੀਂ ਲਿਆਂਦੇ ਪਏ ਆਂ, ਹੁਣ
ਕਿੱਥੋਂ?
ਆਪੇ ਦੇ ਤੋਂ
ਐਮਐਲ ਸਾਹਿਬ ਦੇ ਰਹੇ ਆ ਜੀ।
ਅੱਛਾ, ਇੱਥੋਂ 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 ਜਾਂਦਾ ਜੀ।
ਪ੍ਰਸ਼ਾਸਨ ਵਧੀਆ।
ਹਾਂ,
ਹਾਂ, ਨਹੀਂ, ਟਰੈਕਟਰ ਸੀ ਜ਼ਿਆਦੇ ਲੈ ਜਾਈ ਗਏ।
ਤੂੜੀ ਹੈਗੀ ਆ?
ਹਾਂਜੀ, ਤੂੜੀ ਹੈਗੀ ਹੈ।
ਜੇ ਖਲ ਦੇ ਦਈਏ ਤਾਂ ਕੰਮ ਬਣ ਜਾਊਗਾ ਜੀ।
ਹਾਂਜੀ, ਹਾਂ, ਫੀਡ ਦੇ ਦਿਓ।
ਉਹਦੇ 'ਚ ਮਿਕਸ ਕਰਕੇ, ਫੀਡ ਕਰਕੇ ਨਾ ਜੀ।
ਸਰ, ਗੱਲ ਇਹ ਹੈ ਜੀ, ਸਾਨੂੰ ਫੀਡ ਦਾ ਗੱਲ ਹੈ ਜੀ, ਫੀਡ ਇੱਧਰ ਦੇ ਦਿਓ।
ਉਹ ਮੈਂ ਕਰਦਾ ਜੀ। ਹਾਂ
ਮੰਨ ਕੇ ਚਲੋ ਜਿਵੇਂ ਇੱਧਰ ਅਸੀਂ ਪਾਣੀ 'ਚ ਬੈਠੇ ਆਂ, ਜਿਹੜੇ ਪਿੱਛੇ ਬੈਠੇ ਆ ਇੱਧਰ ਸਾਡੇ, ਉਹਨਾਂ ਦੇ ਵੀ ਖੇਤੀਆਂ ਅੱਗੇ ਹੈਗੀਆਂ ਨੇ, ਉਹ ਵੀ ਡੁੱਬੇ ਪਏ ਨੇ ਸਮਝ ਲਓ।
ਹਾਂ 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 ਉਹ ਕਿੱਥੇ ਆ ਜੀ?
ਉਹ
ਆ ਮੁਹਾਰ ਖੀਵਾ ਪਿੰਡ ਤੇ ਆ ਰੇਤੇ ਵਾਲੇ,
ਮੁਹਾਰ ਖੀਵਾ ਦੇ। ਕੋਈ ਨਹੀਂ, ਜਿਹੜੇ ਜਿਹਨੂੰ ਹਾਂ
ਨਹੀਂ ਜੀ, ਹਾਂ ਜੀ, ਰੇਤੇ ਵਾਲੀ ਢਾਣੀ ਉਹ ਮੁਹਾਰ ਜਮਸ਼ੇਰ 'ਚ ਪੈਂਦੀ ਹੈ ਜੀ।
ਰੇਤੇ ਵਾਲੀ ਨਾਲ ਢਾਣੀ ਆ ਗਈ ਇੱਥੇ।
ਮੈਨੂੰ ਸਾਰਿਆਂ ਦਾ ਤੁਸੀਂ ਬਣਾ ਕੇ ਦੱਸੋ ਨਾ ਜੀ, ਆਪਾਂ ਸਾਰਿਆਂ ਨੂੰ ਦੇਵਾਂਗੇ ਜੀ, ਸਭ ਨੂੰ ਦੇਵਾਂਗੇ।
ਤਿੰਨ ਚਾਰ ਜੀ ਸਾਰਿਆਂ ਦੀ ਖੇਤੀ ਇੱਧਰ ਜਿੰਨੇ ਵੀ ਸਾਡੇ ਪਿੱਛੇ ਬੈਠੇ।
ਪੀਣ ਵਾਲੇ ਪਾਣੀ ਦਾ ਪੀਣ ਵਾਲੇ ਪਾਣੀ ਦਾ ਕੀ ਹਾਲ ਹੈ?
ਹਾਂਜੀ, ਪੀਣ ਵਾਲਾ ਪਾਣੀ ਜੀ ਵਧੀਆ ਜੀ। ਆ ਆ ਹਾਂ ਜੀ, ਆਰ ਓ ਹੈ ਜੀ।
ਠੀਕ ਹੈ। ਹਾਂ, ਉਹ ਟੈਂਕਰ ਟੈਂਕਰ ਲਾ ਦਿਓ ਇਹਨਾਂ ਨੂੰ। ਇਹ ਆਪਣੇ ਤੁਸੀਂ ਨਾ ਟੈਂਕੀ ਜਿੰਨੇ ਮਰਜ਼ੀ। ਸਰਪੰਚ ਸਾਹਿਬ ਕਿੱਥੇ ਗਏ ਜੀ?
ਸਰਪੰਚ ਸਾਹਿਬ।
ਸਰਪੰਚ ਸਾਹਿਬ, ਤੁਹਾਡੇ ਖਲ ਵੀ ਆ ਜਾਏਗੀ ਜੀ। ਮੇਰੀ ਡੀਸੀ ਮੈਡਮ ਨਾਲ ਗੱਲ ਹੋ ਗਈ ਹੈ ਤੇ ਪਾਣੀ ਵੀ ਤੁਸੀਂ ਬੰਦੇ ਵੀ ਵਰਤ ਸਕਦੇ ਹੋ, ਸਾਫ਼ ਪਾਣੀ ਦਿਆਂਗੇ ਟੈਂਕਰ ਨਾਲ। ਠੀਕ ਹੈ ਮੈਡਮ, ਇਹ ਦੋ ਤਿੰਨ ਚੀਜ਼ਾਂ ਹੈਗੀਆਂ ਇਹਨਾਂ ਦੀਆਂ, ਕਰਵਾ ਦਿਓ ਜੀ। ਹਾਂ, ਠੀਕ ਹੈ ਜੀ, ਓਕੇ। ਤੁਹਾਡੇ ਲਈ ਭਾਈ ਰਾਸ਼ਨ ਵੀ ਆ ਰਿਹਾ ਤੇ ਜਿਹੜੇ ਆਪਣੇ ਮਵੇਸ਼ੀ ਆ, ਦੁਧਾਰੂ ਪਸ਼ੂ ਆ, ਉਹਨਾਂ ਵਾਸਤੇ ਜਿਹੜੀ ਖਲ ਵੀ ਆ ਰਹੀ ਹੈ ਤੇ ਉਹਨਾਂ ਵਾਸਤੇ ਇੱਕ ਅਚਾਰ ਹੁੰਦਾ ਉਹ ਵੀ ਆ ਰਿਹਾ ਜੀ। ਠੀਕ ਹੈ ਜੀ। ਹੋਰ ਦੱਸੋ, ਜਿਹੜੇ ਦਵਾਈਆਂ ਆਉਣਗੀਆਂ, ਡਾਕਟਰ ਦੂਜੇ ਵੀ ਆਉਣਗੇ, ਬੰਦਿਆਂ ਦੇ ਵੀ ਤੇ ਉਹਨਾਂ ਦੇ ਵੀ ਆਉਣਗੇ ਜੀ। ਸਾਰਾ ਕੁਝ ਭੇਜਾਂਗੇ ਬਾਅਦ ਵਿੱਚ। ਤੁਹਾਡੇ ਨਾਲ ਸਾਰੇ ਖੜੇ ਆ। ਤੁਹਾਡੇ ਜਿਹੜੇ ਦੂਜੇ ਮਸਲੇ ਆ ਨਾ ਜੀ, ਤੁਹਾਨੂੰ ਕੰਪਨਸੇਸ਼ਨ ਨਹੀਂ ਮਿਲਦੀ, ਤੁਹਾਡੇ ਨਾਂ ਤੇ ਰਜਿਸਟਰੀ ਹੋਵੇ, ਉਹ ਵੀ ਕਰਵਾਉਂਦੇ ਆ ਜੀ। ਠੀਕ ਹੈ, ਇਹ ਸਾਰਾ ਕੁਝ ਮੈਂ ਲਿਖ ਕੇ ਲਿਜਾ ਰਿਹਾ ਜੀ, ਕਰਾਂਗੇ। ਠੀਕ ਹੈ। ਜਿਹੜੀ ਕਿਹੜੀ ਦਿੱਕਤ ਹੈ ਤੁਹਾਨੂੰ ਇਸ ਵੇਲੇ ਜਿਹੜੀ ਇਹਦੀ ਆ? ਬਾਕੀ ਤਾਂ ਲੰਬਾ ਕਰਾਂਗੇ ਹੱਲ ਜੀ। ਸੜਕ ਵੀ ਠੀਕ।
ਦਿੱਕਤ ਇਹੀ ਹੈ ਵੀ ਸਾਡਾ ਪਸ਼ੂਆਂ ਦਾ ਚਾਰਾ ਕੋਈ ਨਹੀਂ, ਚਲ ਆਪ ਤਾਂ ਅਸੀਂ ਖਾਈ ਜਾਂਦੇ।
ਤੂੜੀ ਤੂੜੀ ਹੈਗੀ ਆ?
ਹਾਂ, ਤੂੜੀ ਹੈਗੀ ਏ।
ਉਹਦੇ ਵਾਸਤੇ ਤੁਹਾਨੂੰ ਉਹ ਖਲ ਦੇ ਰਹੇ ਅਸੀਂ ਮਾਰਕਫੈਡ ਦੀ, ਉਹਦੇ ਚ ਮਿਕਸ ਕਰਕੇ ਉਹ ਡੰਗਰ ਖੁਸ਼ ਹੋ ਫੀਡ ਪਹੁੰਚਾ ਦਿੰਦੇ ਆ ਜੀ।
ਫੀਡ ਪਹੁੰਚਾ ਦਿੰਦੇ।
ਠੀਕ ਹੈ, ਫੀਡ ਤੁਹਾਡੇ ਅੱਜ ਪਹੁੰਚ ਜਾਏਗੀ ਜੀ।
ਇੱਕ ਇਹ ਆ ਲਾਂਘਾ ਟੱਪ ਸਾਨੂੰ ਔਖਾ ਹੈ ਜੀ ਜਿਹੜਾ
ਹਾਂ,
ਆਪਾਂ ਇੱਕ ਬੇੜੀ ਦਾ ਕਰਾ ਦਿੰਦੇ ਹਾਂ,
ਅਸੀਂ ਲੰਘਣ।
ਬੇੜੀ ਦਾ ਬੰਦੋਬਸਤ ਕਰਾ ਦਿੰਦੇ ਹਾਂ ਜੀ।
ਉਹ ਜਿਹੜੀ ਮੋਟਰ ਬੋਟ ਕਰਾ ਦਈਏ
ਬਸ ਇਹ ਵੀ ਬੇੜੀ ਤੇ ਜਾ ਸਕੀ ਜੇ ਕੋਈ ਕਿਸੇ ਜਾਣਾ ਹੀ ਹੁੰਦਾ, ਜ਼ਰੂਰੀ ਹੋ ਹੀ ਸਕਦਾ ਹੈ ਵੀ ਹੋਰ ਅੱਗੇ ਪਿੱਛੇ ਤਾਂ ਅਸੀਂ ਚੱਲ ਟਾਈਮ ਪਾਸ।
ਹਾਂ ਜੀ,
S D M sir, motor motor boat ਕਰਾ ਹੀ ਦਈਏ ਆਪਾਂ।
ਆਪਣੇ ਪਿੰਡ 'ਚ ਕੋਈ ਆਸ਼ਾ ਵਰਕਰ ਹੈਗੀ ਹੈ ਇੱਥੇ?
ਕੋਈ ਗੱਲ
ਹਾਂਜੀ ਸਰ। ਆਸ਼ਾ ਵਰਕਰ
ਨਹੀਂ ਸਰ, ਦੂਜੀ ਬੇੜੀ ਚੱਲੇਗੀ।
ਨਹੀਂ, ਪਿੰਡ 'ਚ ਹੈਗੀ? ਕੌਣ ਹੈ ਆਸ਼ਾ?
ਕੁਛ ਦੂਜੀ ਸਰ
ਇਸ ਟਾਈਮ ਤਾਂ ਨਹੀਂ ਇੱਥੇ,
ਹੈ?
ਚੱਪੂ ਵਾਲੀ ਬੇੜੀ ਚੱਲੂਗੀ ਸਰ।
ਪੋਸਟ ਨਹੀਂ ਹੈਗੀ ਹੈ।
ਆਪਾਂ ਉਹ ਸਰ ਆਪਾਂ ਦੋ ਜਿੱਥੇ
ਅੱਛਾ,
ਅੱਜ ਐਂਬੂਲੈਂਸ ਅੱਗੇ ਨਹੀਂ ਨਾ ਆਉਂਦੇ।
ਨਹੀਂ ਲੋੜ ਨਾ, ਆਪਾਂ ਉੱਥੋਂ ਵੀ ਇੱਧਰ ਇੱਕ ਸ਼ਿਫਟ ਕਰਾ ਦਿੰਦੇ ਹਾਂ, ਤਾਂ ਕਿ ਇੱਕ ਐਮਰਜੈਂਸੀ ਸਾਰਾ
ਨਹੀਂ, ਐਂਬੂਲੈਂਸ ਤਾਂ ਠੀਕ ਹੈ ਜੀ। ਹਾਂਜੀ,
ਦੋ ਬੇੜੀਆਂ ਦੇ ਦਈਏ ਇੱਥੇ।
ਟਾਈਮ ਕਹੀ ਜਾਵੇ। ਦੋ ਦੇ ਦਿੰਦੇ ਹਾਂ।
ਦੋ ਦੇ ਦਿੰਦੇ ਹਾਂ, ਦੋ ਬੇੜੀਆਂ ਦੇ ਦਿੰਦੇ ਹਾਂ ਜੀ। ਹੋਰ ਦੱਸੋ?
ਕਿਉਂਕਿ ਇਹ ਟਾਹਣੀ ਜਿਹੜੀ ਆਪਾਂ ਪਹਿਲਾਂ ਟਰਾਲੀ ਰੋਕੀ, ਇੱਥੋਂ ਲੈ ਤੇ ਬੇੜੀ ਇੱਧਰ ਇੱਧਰ ਇੱਕ ਚਾਹੀਦੀ।
ਦੇ ਦਿੰਦੇ ਹਾਂ ਜੀ, ਦੇ ਦਿੰਦੇ ਹਾਂ। ਦੱਸ ਦੱਸ, ਜੋ ਤੂੰ ਕਹੇਂਗੀ ਕਰਾਂਗੇ, ਦੱਸ, ਹੁਕਮ ਕਰ।
ਕੋਈ ਸੁੱਕੀ ਫੀਡ ਹੋਵੇ।
ਉਹ ਸੁੱਕੀ ਫੀਡ ਆ ਰਹੀ ਹੈ ਜੀ, ਮਾਰਕਫੈਡ ਦੀ ਫੀਡ ਅੱਜ ਪਹੁੰਚ ਜਾਏਗੀ ਜੀ। ਠੀਕ ਹੈ ਜੀ।
ਹਾਂਜੀ ਸਰ, ਕਹਿ ਤਾ ਜੀ, ਕੱਲ੍ਹ ਹੀ ਆਰਡਰ ਕਰਤਾ ਸਰ ਸ਼ਾਮ ਨੂੰ।
ਸੁ- ਸੁੱਕੀ ਫੀਡ, ਸੁੱਕੀ ਫੀਡ ਹੈ ਜੀ।
ਕੀ ਇੱਥੇ ਵੀ ਨਾ ਕੋਈ ਰਾਸ਼ਨ ਨਾ ਪਾਣੀ।
ਰਾਸ਼ਨ ਭੇਜ ਦਿੰਦੇ ਆ, ਰਾਸ਼ਨ ਭੇਜ ਦਿੰਦੇ ਆ, ਡੰਗਰਾਂ ਵਾਸਤੇ ਫੀਡ ਭੇਜਦੇ ਆ। ਮੈਂ ਇਹੀ ਦੇਖਣ ਆਇਆ ਮਾਤਾ।